ਦੇਖ ਲਓ, ਦੇਖ ਲਓ, ਖੱਡ ਕਿੰਨੀ ਤੇਜ਼ ਆ ਰਹੀ ਹੈ। ਭੰਗਲਾ ਮਹਿੰਦਪੁਰ, ਭੰਗਲਾ ਤੋਂ ਜਿਹੜੀ ਰੋਡ ਜਾਂਦੀ ਕਾਨਪੁਰ ਖੂਹੀ ਨੂੰ, ਇਹ ਡਿਸਕਨੈਕਟ ਹੋ ਗਈ ਹੈ। ਲੋਕੀ ਉਸ ਪਾਰ ਵੀ ਖੜੇ ਆ, ਇਸ ਪਾਰ ਵੀ ਖੜੇ ਆ। ਇੰਨਾ ਪਾਣੀ ਨਹੀਂ ਆਇਆ ਕਦੇ ਵੀ। ਦੇਖ ਲਓ, ਦੇਖ ਲਓ, ਖੱਡ ਕਿੰਨੀ ਤੇਜ਼ ਆ ਰਹੀ ਹੈ। ਭੰਗਲਾ ਮਹਿੰਦਪੁਰ, ਭੰਗਲਾ ਤੋਂ ਜਿਹੜੀ ਰੋਡ ਜਾਂਦੀ ਕਾਨਪੁਰ ਖੂਹੀ ਨੂੰ, ਇਹ ਡਿਸਕਨੈਕਟ ਹੋ ਗਈ ਹੈ। ਲੋਕੀ ਉਸ ਪਾਰ ਵੀ ਖੜੇ ਆ, ਇਸ ਪਾਰ ਵੀ ਖੜੇ ਆ। ਇੰਨਾ ਪਾਣੀ ਨਹੀਂ ਆਇਆ ਕਦੇ ਵੀ।